ਇੱਕ ਗੁਰਬਾਣੀ ਦੇ ਵਿੱਚ ਵੀ ਸ਼ਬਦ ਇਸਤੇਮਾਲ ਕੀਤਾ ਆ kundlini ਵਾਸਤੇ। ਉਹ ਸ਼ਬਦ ਦੇ ਵਿੱਚ ਕੁਝ ਅਜਿਹਾ ਤਾਂ ਦੱਸਿਆ ਨਹੀਂ ਕਿ ਅਭਿਆਸ ਕਰੋ ਤੇ ਇਹਨੂੰ ਜਗਾਓ, ਪਰ ਇਹ ਜ਼ਰੂਰ ਹੈ ਕਿ ਜੋ ਸਾਡੇ ਮਨ ਦੀ ਕੁੰਡਲ ਹੈ ਉਹ ਗਿਆਨ ਖੁੱਲ੍ਹ ਜਾਂਦਾ ਹੈ ਸੰਗਤ ਕਰਨ ਦੇ ਨਾਲ। ਹੁਣ ਬਿਨਾਂ ਕਿਸੇ ਗੁਰਮੁਖ ਦੀ, ਸੰਤਾਂ ਸਾਧਾਂ ਦੀ ਸੰਗਤ ਕੀਤਿਆਂ ਬਿਨਾਂ ਇਹਦਾ ਫਲ ਨਹੀਂ ਮਿਲਦਾ। ਜੇ ਜੀਵ ਇਕੱਲਾ ਤੁਰਦਾ ਵੀ ਆ ਤਾਂ ਉਹ ਦੁਖੀ ਹੁੰਦਾ ਤੇ ਭਟਕ ਜਾਂਦਾ। ਸੰਗਤ ਦੇ ਵਿੱਚ ਜਾ ਕੇ ਇਹ ਜਿਹੜਾ ਮਨ ਦਾ ਗਿਆਨ ਆ, ਜੋ ਕੁੰਡਲ ਆ, ਉਹ ਖੁੱਲ੍ਹਦੀ ਆ। ਪਰ ਗੁਰਬਾਣੀ ਦੇ ਵਿੱਚ ਇਹ ਜੋ kundlini ਆ, ਇਹਦੇ ਅਭਿਆਸ ਬਾਰੇ ਸਾਨੂੰ ਕੁਝ ਨਹੀਂ ਦੱਸਿਆ। ਜਿਹੜੀ ਇਹ kundlini ਹੁੰਦੀ ਆ ਨਾ, ਇਹ ਸਾਡੇ ਨਾਭੀ ਦੇ ਥੱਲੇ ਹੁੰਦੀ ਆ, ਜੋ ਸਭ ਤੋਂ ਥੱਲੇ ਵਾਲਾ ਚੱਕਰ ਆ ਨਾ, ਉੱਥੇ ਹੁੰਦੀ ਆ। ਇਸੇ kundlini ਨੂੰ ਜੋ ਜੋਗੀ ਹੁੰਦੇ ਆ ਉਹ ਅਭਿਆਸ ਕਰਦੇ ਇਹਦਾ, ਇਹਨੂੰ ਜਗਾਉਂਦੇ ਆ। ਬਹੁਤ ਮਿਹਨਤ ਆਉਂਦੀ ਇਹਦੇ ਵਿੱਚ। ਹੁਣ ਜੋ ਉਹ ਜੋਗੀ ਹੁੰਦੇ ਆ ਉਹ ਸੰਸਾਰ ਦੇ ਕੰਮਾਂ ਪੱਖੋਂ ਵਿਹਲੇ ਹੁੰਦੇ ਆ, ਤਾਂ ਕਰਕੇ ਉਹ ਇਹਦੇ ਵਿੱਚ ਲੱਗੇ ਰਹਿੰਦੇ। ਉਹਨੇ ਤਿਆਗ ਕੀਤਾ ਹੁੰਦਾ ਸੰਸਾਰ ਦਾ। ਪਰ ਸੰਸਾਰ ਦੇ ਵਿੱਚ ਵਿਚਰਨ ਵਾਲਾ ਜੀਵ ਦੇਖੋ, ਉਹਨੇ ਕੰਮ ਵੀ ਕਰਨਾ, ਪਰਿਵਾਰ 'ਚ ਵੀ ਵਿਚਰਨਾ ਤੇ ਨੀਂਦ ਵੀ ਲੈਣੀ ਸੱਤ ਅੱਠ ਘੰਟੇ ਦੀ। ਹੁਣ ਆਪਣੇ ਕੋਲ ਇੰਨਾ ਸਮਾਂ ਹੈ ਨਹੀਂ ਕਿ ਇਹਨੂੰ ਸਮਾਂ ਦੇ ਕੇ ਜਗਾਈਏ। ਬਾਣੀ ਦੇ ਵਿੱਚ ਸਭ ਤੋਂ ਸੌਖਾ ਤਰੀਕਾ ਆ ਨਾਮ ਜਪਣ ਦਾ ਦੱਸਿਆ। ਮਹਾਰਾਜ ਕਹਿੰਦੇ ਆ ਕਿ ਸਭ ਤੋਂ ਵਧੀਆ ਜੋ ਹੈ ਕੰਮ, ਉਹ ਪਰਮਾਤਮਾ ਦਾ ਨਾਮ ਜਪਣਾ ਆ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਜਦੋਂ ਕਈ ਜੀਵ ਘਰਾਂ ਵਿੱਚ ਬੈਠੇ ਹੀ ਅਭਿਆਸ ਕਰਨਾ ਸ਼ੁਰੂ ਕਰ ਦਿੰਦੇ ਆ, ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕਰ ਦਿੰਦੇ ਆ, ਇਹ kundlini ਆਪਣੇ ਆਪ ਹੀ ਉੱਠ ਜਾਂਦੀ ਆ। ਆਪਣੇ ਕਈ ਜੀਵ ਜਦੋਂ ਧਿਆਨ ਦੇ ਵਿੱਚ ਬੈਠਦੇ ਆ, ਉਹ ਅੱਖਾਂ ਦੇ ਵਿੱਚ ਧਿਆਨ ਕਰਦੇ ਆ, ਆਗਿਆ ਚੱਕਰ 'ਤੇ ਧਿਆਨ ਕਰਦੇ ਆ। ਕਹਿਣ ਦਾ ਭਾਵ ਆਪਣਾ ਧਿਆਨ ਸਰੀਰ ਦੇ ਵਿੱਚ ਲਾਉਣਾ ਸ਼ੁਰੂ ਕਰ ਦਿੰਦੇ ਆ। ਹੁਣ ਇੱਥੇ ਧਿਆਨ ਲਾ ਕੇ ਸਿਮਰਨ ਕਰਨਾ ਤੇ ਆਵਾਜ਼ ਦੇ ਵਿੱਚ ਧਿਆਨ ਲਾ ਕੇ ਸਿਮਰਨ ਕਰਨਾ, ਇਹਨਾਂ ਦੋਹਾਂ ਦੇ ਵਿੱਚ ਫਰਕ ਹੈ। ਜਦੋਂ ਇਹ kundlini ਇੱਕ ਵਾਰ ਉੱਠ ਕੇ ਇੱਥੇ ਆ ਜਾਂਦੀ ਆ ਮੱਥੇ ਵੱਲ ਦੇ ਪਾਸੇ ਨੂੰ, ਤਾਂ ਇਹ ਤੰਗ ਬਹੁਤ ਕਰਦੀ ਆ। ਫਿਰ ਆਪਾਂ ਨੂੰ ਭੇਦ ਨਹੀਂ ਆਉਂਦਾ ਕਿ ਇਹਨੂੰ ਹੁਣ ਸ਼ਾਂਤ ਕਿਵੇਂ ਕਰੀਏ, ਕਿਵੇਂ ਇਹ ਤੋਂ ਪਾਸੇ ਹੋਈਏ। ਹੁਣ ਕਈ ਗੁਰਮੁਖ ਕਹਿੰਦੇ ਆ ਕਿ ਇਹ kundlini ਸਾਡੇ ਜਾਗਰਣ ਹੋ ਗਈ ਆ ਤੇ ਸਾਡਾ ਧਿਆਨ ਨਹੀਂ ਇਹ ਤੋਂ ਟੁੱਟਦਾ, ਧਿਆਨ ਇਹਦੇ ਵਿੱਚ ਹੀ ਰਹਿੰਦਾ। ਕਈਆਂ ਦੇ ਪਰਪੱਕ ਹੋ ਕੇ ਨਾ ਉੱਪਰ ਸਿਰ ਦੇ ਸਿਰੇ ਵੱਲ ਨੂੰ ਚਲੇ ਜਾਂਦੀ, ਕਈਆਂ ਦੇ ਜਿੱਥੇ ਆਪਣੀ ਨੱਕ ਦੀ ਜੜ੍ਹ ਆ ਇੱਥੇ ਪਰਪੱਕ ਹੋ ਜਾਂਦੀ। ਇਹ kundlini ਫਿਰ ਥਾਂ ਨਹੀਂ ਛੱਡਦੀ। ਹੁਣ ਇਹਨੂੰ ਥੱਲੇ ਉਤਾਰਨ ਦਾ ਤਰੀਕਾ ਤਾਂ ਗੁਰਮੁਖ ਪਿਆਰੇ ਹੀ ਦੱਸ ਸਕਦੇ। ਆਪਣੇ ਦਿਨ ਦੇ ਕੰਮਕਾਰ ਕਰਨੇ ਚਾਹੀਦੇ ਆ, ਆਪਣਾ ਧਿਆਨ ਬਾਹਰ ਰੱਖਣਾ ਚਾਹੀਦਾ ਆ। ਇੱਕ ਗੁਰਮੁਖ ਪਿਆਰਿਆਂ ਦਾ ਅਸੀਂ ਪ੍ਰੈਕਟੀਕਲ ਵੀ ਸੁਣਿਆ ਸੀ, ਉਹ ਕਹਿੰਦੇ ਵੀ ਕੁੰਡਲੀ ਜਾਗਰਣ ਸਾਡੇ ਹੋ ਗਈ ਤਾਂ ਅਸੀਂ ਬੜਾ ਤੰਗ ਹੋਏ। ਸਾਰੇ ਪਾਸੇ ਉਹਨਾਂ ਨੇ ਪੁੱਛਿਆ, ਪਰ ਸਾਰੇ ਡੇਰਿਆਂ ਨੂੰ, ਸੰਤਾਂ ਨੂੰ, ਸਾਰੇ ਪਾਸੇ ਘੁੰਮਦੇ ਰਹੇ, ਪਰ ਕੋਈ ਹੱਲ ਨਹੀਂ ਮਿਲਿਆ। ਅਖੀਰੀ ਕਹਿੰਦੇ ਕਿਸੇ ਗੁਰਮੁਖ ਪਿਆਰੇ ਦੇ ਨਾਲ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਵੀ ਇਹਨੂੰ ਡਿਟੈਚ ਕਰਨਾ ਪੈਣਾ ਜੇ ਤੁਹਾਡੇ ਇੱਥੇ ਪਰਪੱਕ ਹੋ ਗਈ ਆ ਮੱਥੇ ਵੱਲ ਦੇ ਪਾਸੇ ਨੂੰ।
ਤਾਂ ਕਹਿੰਦੇ ਸਾਨੂੰ ਇਹ ਤਰੀਕਾ ਦੱਸਿਆ ਵੀ ਤੁਸੀਂ ਇੱਦਾਂ ਬੈਠ ਜਾਓ, ਜਿਵੇਂ ਬੈਠੇ ਆ, ਧਿਆਨ ਦੇ ਵਿੱਚ ਬੈਠੇ ਆ ਜਾਂ ਨੋਰਮਲ ਬੈਠੇ ਆ। ਕਹਿੰਦੇ ਆਪਣੇ ਮਨ ਨੂੰ ਦਸ ਫੁੱਟ ਉੱਪਰ ਉੱਪਰ ਬਿਠਾ ਲਓ ਆਪਣੇ ਸਰੀਰ ਤੋਂ, ਜਿੰਨਾ ਵੀ ਤੁਸੀਂ ਉੱਚਾ ਮਨ ਨੂੰ ਕਹਿ ਸਕਦੇ ਆ ਨਾ ਕਿ ਚੱਲ ਦਸ ਫੁੱਟ ਉੱਪਰ ਬਹਿ ਜਾ, ਵੀਹ ਫੁੱਟ ਉੱਪਰ ਬਹਿ ਜਾ, ਇਸ ਤਰੀਕੇ ਕਹਿੰਦੇ ਬਿਠਾ ਦਿਓ। ਉਹ ਇੱਕ ਦੋ ਮਹੀਨੇ ਦੇ ਕਹਿੰਦੇ ਤੁਹਾਨੂੰ ਤਕਲੀਫ ਸਹਿਣ ਕਰਨੀ ਪਊਗੀ, ਥਾਂ ਛੱਡ ਜੂਗੀ, ਡਿਟੈਚ ਹੋ ਗਈ, ਮੁੜ ਕੇ ਦੁਬਾਰਾ ਇਹ ਤੁਹਾਨੂੰ ਤੰਗ ਨਹੀਂ ਕਰੂਗੀ। ਮਤਲਬ ਹੈ ਤਾਂ ਸਾਰੀ ਇਹ ਐਨਰਜੀ ਜਿਹਨੂੰ ਆਪਾਂ ਗਲਤ ਤਰੀਕੇ ਦੇ ਨਾਲ ਐਕਟੀਵੇਟ ਕਰ ਲਿਆ। ਹੁਣ ਇੱਕ ਗੁਰਮੁਖ ਪਿਆਰੇ ਕਹਿੰਦੇ ਸੀ ਵੀ ਤੁਸੀਂ kundlini ਦੀ ਗੱਲ ਵੀ ਕਰਦੇ ਆ ਤੇ ਉੱਪਰ ਦੀ ਇਹ ਵੀ ਕਹਿੰਦੇ ਆ ਕਿ ਬਾਣੀ ਦੇ ਵਿੱਚ ਨਹੀਂ ਦੱਸਿਆ। ਹੁਣ ਦੇਖੋ ਵਾਹਿਗੁਰੂ, ਨਾਮ ਅਭਿਆਸ ਕਰਨ ਵਾਲੇ ਦੇ ਨਾਲ ਵੀ ਸਾਰੇ ਅਨੁਭਵ ਹੁੰਦੇ ਆ, ਸਾਰੀਆਂ ਚੀਜ਼ਾਂ ਹੁੰਦੀਆਂ, ਕੁੰਡਲੀਨੀ ਜਾਗਰਣ ਆਪਣੇ ਆਪ ਚੱਕਰ ਉਹਨਾਂ ਦੇ ਐਕਟੀਵੇਟ ਹੋ ਜਾਂਦੇ ਆ। ਪਰ ਉਹ ਜਿਹੜੇ ਨਾਮ ਅਭਿਆਸੀ ਦੇ ਹੁੰਦੇ ਆ, ਉਹਦਾ ਮਨ ਸਹਿਜ ਵਿੱਚ ਆ, ਬਲਵਾਨ ਆ ਉਹਨਾਂ ਦਾ ਮਨ, ਇਹਦੀ ਜੋ ਸ਼ਕਤੀ ਆ ਨਾ ਇਹਨੂੰ ਜਰ ਜਾਂਦਾ। ਹੁਣ ਜੇ ਕੋਈ ਜੀਵ ਸਿੱਧਾ ਧਿਆਨ ਦੇ ਵਿੱਚ ਬੈਠਾ ਹੈ ਤੇ ਉਹਦੀ ਕੁੰਡਲੀ ਜਾਗਰਣ ਹੋ ਗਈ ਆ, ਹੁਣ ਉਹਦਾ ਮਨ ਇੰਨਾ ਸਹਿਜ ਵਿੱਚ ਨਹੀਂ ਹੋਵੇਗਾ, ਕਿਉਂਕਿ ਨਾ ਤਾਂ ਉਹਨੇ ਸੰਗਤ ਕੀਤੀ ਆ, ਨਾ ਹੀ ਉਹਨੇ ਸਿਮਰਨ ਕੀਤਾ, ਆਪਣੇ ਵਿਚਾਰਾਂ ਨੂੰ ਮਾਰਿਆ, ਵਿਚਾਰਾਂ ਦੇ ਵਿੱਚ ਹੀ ਇਹ ਸਾਰਾ ਕੁਝ ਹੋ ਗਿਆ। ਫੇਰ ਜੀਵ ਨੂੰ ਤੰਗ ਕਰਦੀ ਆ, ਉਹ ਜਰਨ ਸ਼ਕਤੀ ਹੁੰਦੀ ਨਹੀਂ ਇਸ ਸ਼ਕਤੀ ਨੂੰ, ਊਰਜਾ ਨੂੰ ਝੱਲਣ ਲਈ, ਤੇ ਜੀਵ ਬਹੁਤ ਪਰੇਸ਼ਾਨ ਹੁੰਦਾ। ਦਾਸ ਨੇ ਵੀ ਅੱਜ ਤੱਕ ਘੱਟੋ ਘੱਟ ਦਸ ਤੋਂ ਪੰਦਰਾਂ ਕਾਲ ਸੁਣੀਆਂ ਹੋਣੀਆਂ ਨਾਮ ਅਭਿਆਸੀਆਂ ਦੀਆਂ, ਜਿਨ੍ਹਾਂ ਦੀ ਕੁੰਡਲੀ ਜਾਗਰਣ ਹੋ ਗਈ, ਪਰ ਮਨ ਹਜੇ ਸਹਿਜ ਵਿੱਚ ਨਹੀਂ ਹੈ। ਜੇ ਸਵਾਸ ਗ੍ਰਾਸ ਸਿਮਰਨ ਕੀਤਾ ਹੋਵੇ ਤਾਂ ਸਹਿਜ ਸੁਭਾਏ ਹੀ ਜੀਵ ਇਸ ਸ਼ਕਤੀ ਨੂੰ ਜਰ ਲੈਂਦਾ, ਰੋਮ ਰੋਮ ਦੇ ਵਿੱਚ ਇਹ ਚੀਜ਼ ਚਲੀ ਜਾਂਦੀ ਹੈ। ਇਸੇ ਕਰਕੇ ਤਾਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰਨਾ ਜ਼ਰੂਰੀ ਹੁੰਦਾ। ਉਹ ਗੁਰਮੁਖ ਕਹਿੰਦੇ ਇੱਕ ਦੋ ਮਹੀਨੇ ਤੇ ਲੱਗੂਗੇ ਤੁਹਾਨੂੰ, ਇਹ ਤਕਲੀਫ ਤਾਂ ਹੋਵੇਗੀ, ਪਰ ਕਹਿੰਦੇ ਜੋ kundlini ਆ ਉਹ ਆਪਣਾ ਥਾਂ ਛੱਡ ਜੂਗੀ, ਡਿਟੈਚ ਹੋ ਗਈ ਜੀਵ ਦੇ ਨਾਲ। ਸੰਗਤ ਜੀ, ਲਾਸਟ ਵੀਡੀਓ ਦੇ ਵਿੱਚ ਸਾਡੀ ਰਸਨਾ ਤੋਂ ਇਹ ਵਿਚਾਰ ਨਿਕਲ ਗਈ ਕਿ ਜੋ ਮਾਂ ਦੇ ਗਰਭ ਦੇ ਵਿੱਚ ਬੱਚਾ ਹੁੰਦਾ ਉਹਦੇ ਅੰਦਰ ਸਵਾਸ ਚੱਲਦੇ ਆ। ਉਸ ਸਮੇਂ ਇਹ ਕਹਿਣਾ ਸੀ ਕਿ ਅੰਦਰ ਨਾਮ ਚੱਲਦਾ ਹੈ, ਸਵਾਸ ਤਾਂ ਜੀਵ ਦੇ ਬਾਹਰ ਆ ਕੇ ਹੀ ਚੱਲਦੇ ਜਦੋਂ ਉਹ ਜਨਮ ਲੈਂਦਾ, ਪਰ ਅੰਦਰ ਜੋ ਲਿਵ ਲੱਗੀ ਹੁੰਦੀ ਆ ਉਹ ਨਾਮ ਦੀ, ਨਾਮ ਚੱਲਦਾ ਹੁੰਦਾ ਜੀਵ ਦੇ ਅੰਦਰ। ਉਹੀ ਨਾਮ ਜੀਵ ਨੂੰ ਮਾਂ ਦੇ ਗਰਭ ਦੇ ਵਿੱਚ ਜਿਹੜੀ ਜੋ ਅਗਨ ਹੁੰਦੀ ਆ ਉਹ ਤੋਂ ਬਚਾਉਂਦਾ ਆ। ਸੋ ਉਸ ਵਿਚਾਰ ਵਾਸਤੇ ਅਸੀਂ ਮਾਫੀ ਚਾਹੁੰਦੇ ਹਾਂ ਸੰਗਤ ਦੇ ਕੋਲੋਂ। ਸੋ ਵਾਹਿਗੁਰੂ, ਸਪੈਸ਼ਲੀ ਧਿਆਨ ਦੇ ਵਿੱਚ ਇਹ ਸੋਚ ਕੇ ਨਾ ਬੈਠੋ ਕਿ ਕੁੰਡਲੀ ਜਾਗਰਣ ਕਰਨਾ ਹੈ, ਬਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਬੈਠਣਾ ਹੈ। ਹਾਂ, ਇਹ ਚੀਜ਼ਾਂ ਉਤਸ਼ਾਹਿਤ ਕਰਦੀਆਂ, ਐਕਸਾਈਟਿਡ ਕਰਦੀਆਂ ਸਾਨੂੰ ਬੈਠਣ ਵਾਸਤੇ। ਮਨ ਦੇ ਵਿੱਚ ਚਾਅ ਪੈਦਾ ਹੁੰਦਾ ਆ ਕਿ ਪ੍ਰਕਾਸ਼ ਦੇ ਦਰਸ਼ਨ ਕਰਨੇ ਆ, ਅੰਮ੍ਰਿਤ ਰਸ ਆਉਂਦਾ ਆ, ਕੁੰਡਲੀ ਜਾਗਰਣ ਹੋਣਾ ਆ, ਸੱਤ ਚੱਕਰ ਐਕਟੀਵੇਟ ਹੁੰਦੇ ਆ, ਅਨਹਦ ਧੁਨੀਆਂ ਵੱਜਦੀਆਂ ਆ, ਦੂਸਰੀ ਦੁਨੀਆ ਦਿਖਾਈ ਦਿੰਦੀ ਆ, ਐਸਟਰਲ ਟਰੈਵਲ ਹੁੰਦਾ ਹੈ। ਇਹ ਸਾਰੀਆਂ ਹੀ ਚੀਜ਼ਾਂ ਮਨ ਨੂੰ ਐਕਸਾਈਟਿਡ ਕਰਦੀਆਂ ਮੈਡੀਟੇਸ਼ਨ ਦੇ ਵਿੱਚ, ਸਿਮਰਨ ਦੇ ਵਿੱਚ ਬੈਠਣ ਵਾਸਤੇ।